ਸੋਸ਼ਲ ਮੀਡੀਆ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਆਟੋ ਦੇ ਅਹ, ਜਿਹੜੇ ਸਵਾਰ ਸੀਗੇ, ਉਹ ਅਹ, ਲੜਕੀ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਉਹ ਪੂਰਾ ਮਾਮਲਾ ਕੀ ਹੈ ਔਰ ਕੀ ਕਾਰਵਾਈ ਕੀਤੀ?
ਮਾਮਲਾ ਇਹ ਹੈ ਜੀ, ਉਹ ਫੈਮਿਲੀ ਸੀ ਇੱਕ ਢੰਡਾਰੀ ਤੋਂ ਚੱਲੀ ਸੀਗੀ ਤੇ ਢੰਡਾਰੀ ਤੋਂ ਚੱਲੀ ਸੀ, ਉਹਨਾਂ ਨੇ ਜਲੰਧਰ ਬਾਈਪਾਸ ਤੋਂ ਆਟੋ ਇੱਕ ਕਿਰਾਏ ਤੇ ਲਿਆ ਤੇ ਉਹ ਫਿਲੌਰ ਉਹਨਾਂ ਨੇ ਜਾਣਾ ਸੀਗਾ।
ਜੀ। ਜੀ।
ਜਦੋਂ ਉਹ ਮਲਹੋਤਰਾ ਪੈਲੇਸ ਫਲਾਈਓਵਰ ਦੇ ਉੱਪਰ ਗਏ ਤਾਂ ਉਹ ਜਿਹੜੇ ਅ, ਦੋਸ਼ੀ ਸੀਗੇ, ਆਪਾਂ ਸਨੈਚਰ ਸੀ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਆਟੋ ਗੈਂਗ ਆਟੋ ਗੈਂਗ ਵਾਲੇ ਕਹਿ ਸਕਦੇ ਹਾਂ, ਉਹਨਾਂ ਨੇ ਉੱਥੇ ਉਹਨਾਂ ਤੋਂ ਮੋਬਾਈਲ, ਉਹਨਾਂ ਦੇ ਅ, ਪੈਸੇ ਝਪਟਣ ਦੀ ਕੋਸ਼ਿਸ਼ ਕੀਤੀ ਤਾਂ ਉਹ ਜਿਹੜੀ ਲੇਡੀ ਸੀ ਪੈਨਿਕ ਹੋ ਕੇ ਉਹ ਬਾਹਰ ਲਟਕ ਗਈ ਆ ਤੇ ਉਹਨੇ ਆਪਣੀ ਲੋਕਾਂ ਦੀ ਹੈਲਪ ਲੈਣ ਦੀ ਅ, ਕੀਤਾ ਵੀ ਮੈਨੂੰ ਹੈਲਪ ਕੀਤੀ ਜਾਵੇ, ਤਾਂ ਉੱਥੇ ਲੋਕਾਂ ਦੀ ਹੈਲਪ ਦੇ ਨਾਲ ਉਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ। ਦੋ ਦੋਸ਼ੀ ਅਸੀਂ ਮੌਕੇ ਤੇ ਪੁਲਿਸ ਨੂੰ ਵੈਰੀ ਅ, ਭੇਜਿਆ ਗਿਆ ਤੇ ਨਾਲ ਹੀ ਦੋ ਉਸੇ ਟਾਈਮ ਹੀ ਕਾਬੂ ਕਰ ਲਏ ਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ।
ਤੇ ਆ ਜਿਹੜੀ ਉਹ ਲੇਡੀ ਸੀ, ਉਹਦਾ ਪਰਿਵਾਰ ਵੀ ਨਾਲ ਸੀ ਜਾਂ ਇਕੱਲੀ ਲੇਡੀ?
ਹਾਂ, ਉਹਦੇ ਬੱਚੇ ਸੀਗੇ ਜੀ, ਉਹ ਬੱਚੇ ਕੋਈ ਜ਼ਿਆਦਾ ਵੱਡੇ ਨਹੀਂ ਸੀ, ਬੱਚੇ ਛੋਟੇ ਸੀਗੇ, ਪੂਰੀ ਫੈਮਿਲੀ ਜਾ ਰਹੀ ਸੀ।
ਅੱਛਾ, ਦੱਸਿਆ ਗਿਆ ਕਿ ਇਸ ਸਾਰੇ ਇੰਸੀਡੈਂਟ ਦੇ ਵਿੱਚ ਆਟੋ ਵੀ ਪਲਟੀ ਹੋਇਆ, ਉਹਦੇ ਵਿੱਚ ਜ਼ਖਮੀ ਵੀ ਹੋਈ ਹੈ ਮਹਿਲਾ ਜਾਂ ਉਹਦੇ ਬੱਚੇ? ਕੌਣ ਕੌਣ ਜ਼ਖਮੀ ਹੋਏ?
ਨਹੀਂ, ਜ- ਅਹ ਜਿਹੜੀ ਆਲ- ਆਲਟੋ ਥੋੜਾ ਜਿਹਾ ਅੱਗੇ ਜਾ ਕੇ ਕਿਸੇ ਤੇ ਵੱਜਿਆ ਜ਼ਰੂਰ ਹੈਗਾ ਗਾ ਜੀ, ਤੇ ਉਹਦੇ ਵਿੱਚ ਜਿਹੜੀ ਲੇਡੀਜ਼ ਹੋਈ ਆ, ਉਹ ਜਦੋਂ ਬਾਹਰ ਲਟਕ ਰਹੀ ਸੀਗੀ, ਉਹ ਤੁਸੀਂ ਵੀ ਦੇਖਿਆ ਹੋਣਾ ਵੀਡੀਓ ਦੇ ਵਿੱਚ, ਉਹਦੀ ਜਿਹੜੀ ਅੱਡੀ ਆ, ਅੱਡੇ ਥੱਲੇ ਉਹਦੀ ਜਿਹੜੀ ਹੈਗੀ ਆ ਉਹਦੇ ਨਾਲ ਲੱਗ ਗਈ ਸੀ ਆਪਣੀ ਰੋਡ ਨਾਲ।
ਜੀ ਜੀ। ਹੂੰ। ਲੱਗਦਾ ਨਹੀਂ ਵੀ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਸਾਰੀ ਵੀਡੀਓ ਦੇਖੀ ਹੈ ਜਿਹੜੇ ਜਿਹੜੇ ਲੋਕਾਂ ਨੇ, ਤੇ ਲੋਕ ਹੁਣ ਅ,